ਬਾਜਵਾ ਜੀ, ਤੁਹਾਨੂੰ ਤਾਂ ਸਾਰੇ ਪੰਜਾਬ ਦਾ ਪਤਾ ਕਿੱਥੇ ਕਿੱਥੇ ਹੁੰਦਾ। ਤੁਸੀਂ ਮੇਰੇ ਕਿਹਾ ਤੁਸੀਂ ਆਏ ਨਹੀਂ, ਮੈਨੂੰ ਲੱਗਦਾ ਅੱਜ ਮੰਤਰੀ ਦੇ ਕਿਹਾ ਤਾਂ ਆ ਜਾਓ, ਆ ਜਾਓ, ਆ ਜਾਓ, ਸਿਹਤ ਮੰਤਰੀ ਨੇ। ਹਾਂ, ਬਾਜਵਾ ਜੀ, ਸਰਦਾਰ partap singh bajwa ਜੀ।
ਸਰ, ਬੜੇ ਪੋਜ਼ਿਟਿਵ ਨੋਟ ਤੇ।
ਅ, ਜੀ ਬੀਬੀ ਜੀ, ਜੀ ਬੀਬੀ ਜੀ।
ਮੈਨੂੰ ਬਾਜਵਾ ਜੀ ਦੀ ਇੱਥੇ ਹਾਜ਼ਰੀ ਤੇ ਇਤਰਾਜ਼ ਆ, ਮੈਨੂੰ ਇਹਨਾਂ ਦੇ ਬੋਲਣ ਤੇ ਇਤਰਾਜ਼ ਆ। ਕੱਲ ਜਿਹੜੀ ਇਹਨਾਂ ਨੇ ਪਦਮ ਸ਼੍ਰੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਦੇ ਖਿਲਾਫ ਨਿੰਦਣਯੋਗ ਭਾਸ਼ਾ ਵਰਤੀ ਆ, ਉਹਨਾਂ ਨੂੰ ਵਪਾਰੀ ਆਖਿਆ, ਉਹਦੇ ਸੰਬੰਧ ਦੇ ਵਿੱਚ ਜਾਂ ਤਾਂ ਸਦਨ ਤੋਂ ਮਾਫੀ ਮੰਗਣ ਤੇ ਜਾਂ ਫਿਰ ਇਹ ਉਹਨੂੰ ਸਾਬਤ ਕਰਨ ਕਿ ਇਹਨਾਂ ਨੇ ਉਹ ਸ਼ਬਦ ਕਿਵੇਂ ਬੋਲੇ ਸੀ। ਉਸ ਇਨਸਾਨ ਵਾਸਤੇ ਉਹ ਸ਼ਬਦ ਬੋਲੇ ਸੀ ਜਿਹਨੂੰ ਪਰਿਆਵਰਨ ਦਾ ਮਸੀਹਾ ਕਿਹਾ ਜਾਂਦਾ। ਔਰ ਕੱਲ ਐਨਜੀਟੀ ਦੇ ਜਿਹੜੇ ਸਾਡੇ ਅਹਿਮਦ ਅਫਰਾਦ ਨੇ ਜੱਜ, ਉਹਨਾਂ ਨੇ ਦੋ ਹਜ਼ਾਰ ਪੱਚੀ ਦੀ ਵਾਟਰ ਜਿਹੜਾ ਵਰਲਡ ਵਾਟਰ ਦੇ ਡੇ ਦੇ ਉੱਤੇ ਇਹ ਕਿਹਾ ਕਿ ਪੂਰੇ ਦੇਸ਼ ਦੇ ਵਿੱਚ ਸੀਚੇਵਾਲ ਮਾਡਲ ਲਾਗੂ ਹੋਣਾ ਚਾਹੀਦਾ। ਉਹਦੇ ਤੇ ਇਹਨਾਂ ਨੇ ਨਿੰਦਣਯੋਗ ਟਿੱਪਣੀ ਕੀਤੀ ਆ। ਇਸ ਕਰਕੇ ਇਹਨਾਂ ਨੂੰ ਕੋਈ ਹੱਕ ਨਹੀਂ ਬਣਦਾ। ਇਹੋ ਜਿਹੇ ਮਾਨਸਿਕਤਾ ਵਾਲੇ ਲੋਕਾਂ ਨੂੰ LoP ਬਣਾ ਕੇ ਰੱਖਿਆ। ਮੈਂ ਹਾਈ ਕਮਾਂਡ ਇਹਨਾਂ ਨੂੰ ਕਹਿੰਨੀ ਕਿ ਕੱਢੋ ਬਾਹਰ, ਕੋਈ ਫਰੈਸ਼ ਦਿਮਾਗ ਦਾ ਬੰਦਾ LoP ਬਣਾਓ ਜਿਹੜਾ ਕੋਈ ਚੰਗੀ ਮਾਨਸਿਕਤਾ ਵਾਲਾ ਹੋਵੇ ਤੇ ਜਿਹੜਾ ਚੰਗੇ ਇੱਥੇ ਆਪਣੀ ਹੈਲਥੀ ਡਿਸਕਸ਼ਨ ਦੇ ਵਿੱਚ ਹਿੱਸਾ ਲੈ ਸਕੇ।
ਬੈਠ
ਔਰ ਮੈਂ ਇਹ ਚਾਹੁੰਦੀ ਹਾਂ ਕਿ ਇਹਦੇ ਇੱਕ ਨਿੰਦਾ ਮਤਾ ਵੀ ਪਾਸ ਕੀਤਾ ਜਾਵੇ। ਜਿਹੜੀ ਇਹਨਾਂ ਨੇ ਭਾਸ਼ਾ ਵਰਤੀ ਆ, ਇਹ ਬਹੁਤ ਨਿੰਦਣਯੋਗ ਹੈ ਜੀ।
ਬੈਠ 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 ਬੈਠੋ। ਆਪਾਂ ਹਾਜ਼ਰੀ ਤੇ ਇਤਰਾਜ਼ ਨਹੀਂ ਲਾ ਸਕਦੇ, ਕਿਸੇ ਦੀ ਗੱਲ ਤਾਂ ਇਤਰਾਜ਼ ਹੋ ਸਕਦਾ। ਜੀ ਬਾਜਵਾ ਜੀ, ਬੋਲੋ।
ਇਹ ਸੋਚ ਸਮਝ ਕੇ ਪ੍ਰੋਗਰਾਮ ਕਰਾਇਆ ਜੇ।
ਕਿਵੇਂ ਜੀ?
ਨਹੀਂ, ਮੇਰਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਮਾਹੌਲ ਇਸ ਅਸੈਂਬਲੀ ਦਾ ਵਿਗੜੇ।
ਨਹੀਂ ਨਹੀਂ, ਬਿਲਕੁਲ ਨਹੀਂ।
I stand by what I said. I stand by what I said. She's she cannot intimidate intimidate me. ਸੋ ਇਸ ਗੱਲ ਕਾਰਨ ਮੈਂ ਜਿਹੜੀ ਗੱਲ ਹੈ, ਲਓ ਆਪਾਂ ਹੁਣ ਇਹਨਾਂ ਨੂੰ ਜਵਾਬ ਦੇਣ ਦੀ ਲੋੜ ਹੀ ਕੋਈ ਨਹੀਂ।
ਤੁਸੀਂ ਇਹਨਾਂ ਨੂੰ ਤੁਸੀਂ ਜਵਾਬ ਦੇ ਸਕਦੇ ਹੋ ਉਹਨਾਂ ਨੂੰ। ਜੀ ਜੀ,
ਹਾਂਜੀ, ਮੈਂ ਜਿਹੜੀ ਇੱਕੋ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਸਰ, ਬਹੁਤ ਸਾਰਾ ਦੇਸ਼ ਇਹ ਚਾਹੁੰਦਾ, ਵਿਸ਼ੇਸ਼ ਤੌਰ ਹਰ ਹਿੰਦੁਸਤਾਨੀ ਯੰਗਸਟਰ ਜਿਹੜਾ ਤੇ ਪੰਜਾਬੀ ਚਾਹੁੰਦੇ ਨੇ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਜਿਹੜੇ ਨੇ, ਉਹਨਾਂ ਦੀ ਅਨਪੈਰਲਲਡ ਕੁਰਬਾਨੀ ਜਿਹੜੀ ਹੈ, ਸ਼ਹਾਦਤ ਜਿਹੜੀ ਹੈ ਦੇਸ਼ ਦੀ ਆਜ਼ਾਦੀ ਦੇ ਵਿੱਚ, ਉਹਨੂੰ ਭਾਰਤ ਰਤਨਾ ਨਹੀਂ ਮਿਲ ਸਕਿਆ। ਇੱਕ ਸਾਡਾ ਭਾਈ ਹੈ ਸਰ ਭਗਵੰਤ ਸਿੰਘ ਘੱਗੇ ਪਿੰਡ ਦਾ, ਤੁਹਾਡੇ ਕੋਲ ਵੀ ਆਇਆ, ਮੈਂ ਵੇਖੀਆਂ ਫੋਟੋਜ਼, ਤੁਹਾਡੇ ਨਾਲ ਵੀ ਨੇ, ਤੁਹਾਡੀ ਲੀਡਰਸ਼ਿਪ ਸਾਰੀ ਨਾਲ ਵੀ ਨੇ। ਉਹ ਚੁੱਪ ਹੋ ਕੇ ਬਹਿ ਜਾ ਬੀਬਾ, ਬਹਿ ਜਾ ਇੱਥੇ।
ਚਲੋ ਚਲੋ ਬੈਠੋ,
ਤੇਰੇ ਕਹਿਣ ਤੇ ਮੈਂ ਮਾਫੀ ਮੰਗਣ ਲੱਗਾ। ਮੈਂ ਸਟੈਂਡ ਕਰਨਾ, whatever I said, I stand by that.
ਚਲੋ ਬੈਠੋ,
He is a contractor. In no way is he a technical person. ਹਾਂ ਹਾਂ, ਮੈਂ ਉਸੇ ਤੇ ਕਰਨਾ ਜਿਹੜੀ ਧਿਆਨ ਨਾਲ। ਸਪੀਕਰ ਸਾਹਿਬ, ਤੁਸੀਂ are you running or is she running this house?
ਚਲੋ ਬੀਬਾ ਜੀ ਬੈਠ, ਬੀਬਾ ਜੀ ਬੈਠੋ, ਬੈਠ।
ਬੈਠੋ
ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇੱਕ ਮਿੰਟ ਸਰ, ਜਿਹੜਾ ਹੀ ਸਾਰਿਆਂ ਨਾਲੋਂ ਵੱਡੀ ਗੱਲ ਹੈ, ਅਸੀਂ ਇਹ ਚਾਹੁੰਦੇ ਹਾਂ, ਮੈਂ ਇੱਕ ਰੈਜ਼ੋਲੂਸ਼ਨ ਮੈਂ ਰੈਜ਼ੋਲੂਸ਼ਨ ਮੂਵ ਕਰਨਾ ਚਾਹੁੰਦਾ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਨਾਂ ਦਾ।
ਬੈਠੋ ਬੈਠੋ। ਹਾਂ ਜੀ, ਇੱਕ ਮਿੰਟ, ਉਹ ਮੰਤਰੀ ਜੀ ਕੋ ਕਹਿਣਾ ਚਾਹੁੰਦੇ, ਹਰਜੋਤ ਜੀ ਕੁਝ ਕਹਿਣਾ ਚਾਹੁੰਦੇ ਆ। ਇੱਕ ਮਿੰਟ ਬਾਜਵਾ ਜੀ, ਹਰਜੋਤ ਜੀ ਕੁਝ।
ਸ਼ਹੀਦ ਆਜ਼ਮ ਭਗਤ ਸਿੰਘ ਜੀ ਨੂੰ ਇਗਨੋਰ ਕਰਕੇ, ਤੁਸੀਂ ਉਸ ਰੈਜ਼ੋਲੂਸ਼ਨ
ਜੀ ਜੀ ਜੀ,
ਮਾਨਯੋਗ ਸਪੀਕਰ ਸਾਹਿਬ,
ਨੂੰ ਇਗਨੋਰ ਕਰਕੇ, ਜਿਹੜਾ ਤੁਸੀਂ ਵੀ ਕਹਿੰਦੇ ਹੋ ਤੁਹਾਡੇ ਦਿਲ ਦੇ ਨੇੜੇ ਹੈ, ਆਹ ਮੇਰੇ ਕੋਲ ਕਿਤਾਬ ਪਈ ਹੈ ਜਿਹੜੀ ਕਿਤਾਬ ਦੇ ਵਿੱਚ ਤੁਹਾਡੇ ਸਾਰੇ ਲੀਡਰਸ ਨੇ ਤਾਂ ਤੁਹਾਡੀਆਂ ਵੀ ਚਿੱਠੀਆਂ ਨੇ।
ਮੈਂ ਸਿਰਫ, ਮਾਨਯੋਗ ਸਪੀਕਰ ਸਾਹਿਬ, ਸਿਰਫ ਸਵਾਲਾਂ ਦੇ ਜਵਾਬ ਦਿੱਤੇ ਆ, ਪੰਜ ਮਿੰਟ ਸਾਨੂੰ ਵੀ ਮਿਲ ਸਕਦੇ ਆ।
ਕਿ is that more
ਠੀਕ, ਮੰਤਰੀ ਜੀ ਬੋਲੋ। ਠੀਕ ਹੈ,
ਮਾਨਯੋਗ ਸਪੀਕਰ ਸਾਹਿਬ,
important or this is more important?
ਤੁਹਾਡੀ ਗੱਲ ਆ ਗਈ, ਤੁਹਾਡੀ ਗੱਲ ਆ ਗਈ। ਮੰਤਰੀ ਜੀ ਤੁਸੀਂ ਕਹਿਣਾ,
ਮਾਨਯੋਗ ਸਪੀਕਰ ਸਾਹਿਬ, ਮੈਂ ਇੱਕ ਸੈਕਿੰਡ, ਐਮਐਲਏ ਸਾਹਿਬ, ਐਮਐਲਏ ਸਾਹਿਬ,
ਇੱਕ ਮਿੰਟ। ਜੀ ਜੀ
ਐਮਐਲਏ ਸਾਹਿਬ,
ਜੀ ਬੋਲੋ ਜੀ।
ਮਾਨਯੋਗ ਸਪੀਕਰ ਸਾਹਿਬ, ਅ, ਪੂਰੇ ਸੈਸ਼ਨ ਦੇ ਵਿੱਚ ਡਿਸਪਲਿਨ ਨਾਲ ਜਿਹੜੇ ਕੁਐਸਚਨਸ ਹੈ ਉਹਨਾਂ ਦੇ ਜਵਾਬ ਦਿੱਤੇ ਗਏ ਹੈ। ਸਰ, ਜੋ ਮਾਨਯੋਗ ਮੈਂਬਰ ਸਾਹਿਬ ਵੱਲੋਂ ਇਹ ਮੁੱਦਾ ਚੱਕਿਆ ਗਿਆ, ਐਜ਼ ਅ ਪੰਜਾਬੀ ਸਰ ਮੈਂ ਵੀ ਹਰਟ ਹੈ, ਮੇਰੀ ਰਿਲੀਜੀਅਸ ਸੈਂਟੀਮੈਂਟ ਹਰਟ ਹੈ ਸਰ। ਮੈਂ ਸਰ ਸੰਤ ਸੀਚੇਵਾਲ, ਸੰਤ ਬਲਬੀਰ ਸਿੰਘ ਸੀਚੇਵਾਲ ਦੇ ਜੀਵਨ ਬਾਰੇ ਸਰ, ਸਰ ਸੋਲਾਂ ਸਾਲ ਉਸ ਸ਼ਖਸ ਨੇ ਇੱਕ ਸੌ ਸੱਠ ਕਿਲੋਮੀਟਰ ਲੰਬੀ ਕਾਲੀ ਬੇਈ ਨੂੰ ਸਾਫ਼ ਕਰਨ ਤੇ ਲਾਏ ਹੈ। ਸਰ, ਦੇਸ਼ ਦੇ ਸਭ ਤੋਂ ਨਾਮੀ ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਡਾਕਟਰ ਏਪੀਜੇ ਅਬਦੁਲ ਕਲਾਮ ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ। ਸੁਣ ਲਓ ਬਾਜਵਾ ਸਾਹਿਬ, ਸੁਣ ਲਓ ਬਾਜਵਾ ਸਾਹਿਬ।
ਇੱਧਰ ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ, ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਸਰ, ਦੇਸ਼ ਦੇ ਸਭ ਤੋਂ ਨਾਮੀ ਰਾਸ਼ਟਰਪਤੀ ਸ਼੍ਰੀ ਏਪੀਜੇ ਅਬਦੁਲ ਕਲਾਮ ਦੋ ਵਾਰੀ ਉਹਨਾਂ ਨੂੰ ਵਿਜ਼ਿਟ ਕਰਨ ਆਏ। ਮਾਨਯੋਗ ਮਿਸਾਈਲ ਮੈਨ ਆਫ ਇੰਡੀਆ ਕੀ ਆਖਦੇ ਅਬਦੁਲ ਅਬਦੁਲ ਕਲਾਮ ਜੀ ਕਿ Seechewal model is one of the nine great technical achievement of the country. Sir, Times magazine Times magazine ਦੋ ਹਜ਼ਾਰ ਅੱਠ ਦੇ ਵਿੱਚ ਟੌਪ ਤੀਹ ਇਨਵਾਇਰਨਮੈਂਟਲਿਸਟ ਦੇ ਵਿੱਚ ਸੰਤ ਸੀਚੇਵਾਲ ਦਾ ਨਾਮ ਲੈਂਦੀ ਹੈ ਸਰ। ਸਰ, ਸੰਤ ਸੀਚੇਵਾਲ ਸਰ ਸੰਤ ਸੀਚੇਵਾਲ ਨੂੰ ਇਸ ਦੇਸ਼ ਦਾ ਸਭ ਤੋਂ ਵੱਡਾ ਅਵਾਰਡ ਦਿੱਤਾ ਗਿਆ, ਪਦਮ ਸ਼੍ਰੀ। ਸਰ, ਸੰਤ ਸੀਚੇਵਾਲ ਕਿਸੇ ਪਾਰਟੀ ਦੇ ਨਹੀਂ ਹੈ, ਉਹ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ। ਸਰ, ਰਾਜ ਸਭਾ ਐਮਪੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਹੈ, ਉਹ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨਹੀਂ ਹੈ, ਇਸ ਹਾਊਸ ਦੇ ਨੁਮਾਇੰਦੇ ਹੈ।
ਭਗਤ ਸਿੰਘ ਬਾਰੇ ਅਮਨ ਕੀ ਕਹਿਣਾ?
ਤੇ ਮੈਂ ਜਾਣਨਾ ਚਾਹੂੰਗਾ, ਇਹ ਲਾਡੀ ਜੀ ਬੈਠੇ ਇੱਥੇ ਐਮਐਲਏ ਸ਼ਾਹਕੋਟ, ਕੀ ਇਹ ਵੀ ਉਹਨਾਂ ਦੀ ਗੱਲ ਨਾਲ ਸਹਿਮਤ ਹੈ? ਇਹ ਇਕੱਲੇ pratap bajwa ਜੀ ਦਾ ਬਿਆਨ ਹੈ ਜਾਂ ਸਾਰੀ ਕਾਂਗਰਸ ਦਾ ਬਿਆਨ ਹੈ? ਇਹ ਦੱਸਣ ਜਾਣ, ਇਹ ਦੱਸਣ ਜਾਣ ਕਿ ਐਮਐਲਏ ਸ਼ਾਹਕੋਟ ਦੱਸਣਗੇ। ਉਹ ਸ਼ਖਸ ਨੇ ਸਰ ਉਹਨਾਂ ਪਿੰਡਾਂ ਦੇ ਵਿੱਚ ਜੋ ਕੰਮ ਕੀਤਾ ਹੈ ਸਰ ਵਾਤਾਵਰਣ ਦੇ ਲਈ, Seechewal ਮਾਡਲ ਸਰ ਥਾਪੜ ਮਾਡਲ ਹੈ ਕੀ? ਸੀਚੇਵਾਲ ਮਾਡਲ ਦਾ ਰਿਫਾਈਨਡ ਵਰਜ਼ਨ ਹੈ
ਇਹਨਾਂ ਨੇ ਉਹ ਸ਼ੁਰੂ ਕਰਾਇਆ।
ਸਰ। ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ, ਇਹ ਨਿੰਦਾ ਪ੍ਰਸਤਾਵ ਵੀ ਹੋਣਾ ਚਾਹੀਦਾ ਸਰ। ਅੱਜ ਸਰ ਕੋਈ ਬਾਬੇ ਨਾਨਕ ਦੇ ਦਰਸਾਏ ਹੋਏ ਰਸਤੇ ਤੇ ਇੱਕੋ ਸੰਤ ਚੱਲਦਾ ਪਿਆ, ਅਸੀਂ ਉਹਦੀ ਵੀ ਇਸ ਹਾਊਸ 'ਚ ਬੇਇੱਜ਼ਤੀ ਕਰਤੀ ਸਰ। ਜਿਹਨੂੰ ਦੇਸ਼ ਪਦਮ ਸ਼੍ਰੀ ਦਿੰਦਾ, ਜਿਹਨੂੰ ਦੇਸ਼ ਦਾ ਰਾਸ਼ਟਰਪਤੀ ਕਹਿੰਦਾ ਕਿ ਹਰ, ਸਰ ਅਬਦੁਲ ਕਲਾਮ ਜੀ ਨੇ ਕਿਹਾ ਕਿ ਹਰ ਸੂਬੇ ਕੋਲ ਸੰਤ ਸੀਚੇਵਾਲ ਵਰਗਾ ਸੰਤ ਹੋਵੇ, ਅਸੀਂ ਉਹਦੀ ਵੀ ਬੇਇੱਜ਼ਤੀ ਕਰਤੀ ਸਰ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਸਰ, ਨਹੀਂ ਤਾਂ ਪ੍ਰਸਤਾਵ ਵਾਪਸ
ਦੇਖੋ, ਜਿੱਥੋਂ ਤੱਕ ਸ਼ਹੀਦ ਭਗਤ ਸਿੰਘ ਦੇ ਸਨਮਾਨ ਦਾ ਗੱਲ ਹੈ, ਉਹ ਸਾਰੇ ਸਨਮਾਨਾਂ ਤੋਂ ਉੱਪਰ ਹੈ। ਉਹਨਾਂ ਦਾ ਸਨਮਾਨ ਉਹ ਹਮੇਸ਼ਾ ਰਹੇਗਾ।
ਇਹ ਜਿਹੜਾ ਇਸ਼ੂ ਸ਼ਹੀਦ ਭਗਤ ਸਿੰਘ ਜੀ ਨੂੰ ਭਾਰਤ ਰਤਨ ਦੇਣ ਦੀ ਗੱਲ ਕਰ ਰਹੇ ਨੇ, ਬਾਜਵਾ ਸਾਹਿਬ ਬੈਠ ਜਾਓ, ਚਲੇ ਕਿਉਂ? ਬਾਜਵਾ ਸਾਹਿਬ ਬੈਠ ਤਾਂ ਜਾਓ, ਕਮਾਲ ਹੈ।
ਕਰ ਦੋ
ਬਾਜਵਾ ਸਾਹਿਬ,
ਕਰ ਕਰ ਹੈ। ਅੱਛਾ,
ਬਾਜਵਾ ਸਾਹਿਬ ਬੈਠ ਤਾਂ, ਸੁਣ ਤਾਂ ਜਾਓ, ਬੈਠ ਤਾਂ ਜਾਓ। ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ ਸੁਣ ਤਾਂ ਜਾਓ। ਸਰ ਇਹਨਾਂ ਨੂੰ ਕਹੋ ਬੈਠ ਤਾਂ ਜਾਣ। ਬਾਜਵਾ ਸਾਹਿਬ, ਬਾਜਵਾ ਸਾਹਿਬ ਐ ਨਾ ਕਰਿਆ ਕਰੋ, ਆਪਦੀ ਗੱਲ। ਬਾਜਵਾ ਸਾਹਿਬ ਸੁਣ ਤਾਂ ਜਾਓ, ਬਾਜਵਾ ਸਾਹਿਬ ਸੁਣ ਤਾਂ ਜਾਓ, ਬਾਜਵਾ ਸਾਹਿਬ ਸੁਣ ਤਾਂ ਜਾਓ, ਸੁਣ ਤਾਂ ਜਾਓ, ਬੈਠ ਤਾਂ ਜਾਓ। ਬਾਜਵਾ ਸਾਹਿਬ ਸੁਣ ਤਾਂ ਜਾਓ। ਸਰ ਆਨਾ ਵੈਸੇ ਵੈਸੇ ਨਾ ਜੀ ਆ
ਚਲੋ ਪਲੀਜ਼, ਸਾਰੇ ਮਾਣਯੋਗ ਮੈਂਬਰਾਂ ਨੂੰ ਬੇਨਤੀ ਹੈ ਕਿ ਮੰਤਰੀ ਜੀ ਬੋਲ ਰਹੇ ਆ, ਇਹਨਾਂ ਨੂੰ ਆਪਾਂ ਸੁਣੀਏ ਜੀ।
ਬਾਜਵਾ ਸਾਹਿਬ, ਬਾਜਵਾ ਸਾਹਿਬ ਵੈਸੇ ਆਪਣਾ ਸਪੀਕਰ ਸਾਹਿਬ ਵੈਸੇ ਨਾ ਜੀ very sorry state of affairs ਕਿ ਪੰਜ ਸੱਤ ਮਿੰਟ ਪਹਿਲਾਂ ਬਾਜਵਾ ਸਾਹਿਬ ਆਏ। ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ minute.
Please running commentary ਬੰਦ ਕੀਤੀ ਜਾਵੇ ਪਲੀਜ਼।
sir actually ਪਤਾ ਕੀ ਹੈ ਸਰ, ਪਤਾ ਕੀ ਹੈ ਜੀ, ਇਹ this is very painful ਜੀ। ਇਹ ਚੀਜ਼ ਬੜੀ ਬੜੀ ਮਨ ਨੂੰ ਪੀੜਾ ਦਿੰਦੀ ਹੈ ਕਿ ਇੱਕ ਮੈਂਬਰ ਸਾਹਿਬਾਨ, ਚਲੋ ਬੜੇ ਰਿਸਪੈਕਟਡ ਨੇ, ਲੀਡਰ ਆਫ ਆਪੋਜੀਸ਼ਨ ਨੇ, ਸਾਰਾ ਕੁਐਸਚਨ ਆਵਰ ਮਿਸ ਕਰਤਾ, ਪੰਜ ਸੱਤ ਮਿੰਟ ਪਹਿਲਾਂ ਆਏ, ਆਪਦੀ ਡੱਫੜੀ ਵਜਾਈ, ਸੁਣੀ ਕਿਸੇ ਦੀ ਹੈ ਨਹੀਂ, ਰੌਲਾ ਪਾ ਕੇ ਬਾਹਰ ਗਏ। ਇਹ ਇਹ ਕੀ ਸਿਸਟਮ ਹੈ ਜੀ ਇਹਨਾਂ ਦਾ? ਸਮਝ ਤੋਂ ਬਾਹਰ ਹੈ ਜੀ ਕੰਮ। ਮੈਂ ਹੁਣ ਇਹ ਜਿਹੜੀ ਗੱਲ ਕਰ ਰਹੇ ਨੇ ਸ਼ਹੀਦ ਭਗਤ ਸਿੰਘ ਜੀ ਨੂੰ ਜੋ ਪਦਮ ਸ਼੍ਰੀ ਦੇਣ ਦਾ, ਸਰ ਸਵਾਲ ਇਹ ਹੈ ਵੀ ਤੁਸੀਂ ਸਪੈਸ਼ਲ ਇਸੇ ਦੇ ਉੱਪਰ ਡਿਬੇਟ ਰੱਖ ਲਓ ਵੀ ਇਹਦੇ ਬਾਰੇ ਇਸ ਹਾਊਸ ਦੇ ਵਿੱਚ ਜਦੋਂ ਆਪਾਂ ਵੀ ਸੀਗੇ ਆਪੋਜੀਸ਼ਨ ਪੰਜ ਸਾਲ ਆ, ਕਿੰਨੀ ਵਾਰੀ ਆਪਾਂ ਡਿਮਾਂਡ ਕਰ ਚੁੱਕੇ ਆ। ਚਾਰ ਦਿਨ ਪਹਿਲਾਂ ਆਪਣੇ ਜਿਹੜੇ ਆਪਣਾ ਰਾਜ ਸਭਾ ਐਮਪੀ ਰਾਘਵ ਚੱਢਾ ਜੀ ਨੇ, ਉਹਨਾਂ ਨੇ ਵੀ ਡਿਮਾਂਡ ਕੀਤੀ ਹੈ। ਕਿੰਨੀ ਵਾਰੀ ਇਹ ਡਿਸਕਸ਼ਨ ਹੈ ਜਿਹੜੀ ਹੋ ਚੁੱਕੀ। ਔਰ ਵੱਡਾ ਸਵਾਲ ਇਹ ਹੈ ਕਿ ਕਿ ਪਿਛਲੇ ਪਚੱਤਰ ਸਾਲਾਂ ਦੇ ਵਿੱਚ ਇਹ ਜਿਹੜੀ ਅੱਜ ਗੱਲ ਕਰ ਰਹੇ ਨੇ, ਇਹ ਇੱਧਰ ਵੀ ਬੈਠ ਚੁੱਕੇ, ਇੱਧਰ ਵੀ ਬੈਠ ਚੁੱਕੇ, ਰਾਜ ਸਭਾ 'ਚ ਵੀ ਬੈਠ ਚੁੱਕੇ, ਲੋਕ ਸਭਾ ਦੇ ਵਿੱਚ ਵੀ ਬੈਠ ਚੁੱਕੇ, ਸਰਕਾਰਾਂ ਇੱਥੇ ਵੀ ਸੀਗੀਆਂ ਤੇ ਸਾਈਮਲਟੇਨੀਅਸਲੀ ਉਸੇ ਟਾਈਮ ਸਰਕਾਰਾਂ ਸੈਂਟਰ ਦੇ ਵਿੱਚ ਵੀ ਸੀਗੀਆਂ ਕਾਂਗਰਸ ਪਾਰਟੀ ਦੀਆਂ, ਨਹੀਂ ਕੀਤਾ ਹੈਗਾ। ਤੇ ਅੱਜ ਆਪਦੀ ਡੱਫੜੀ ਵਜਾ ਕੇ ਰੌਲਾ ਪਾ ਕੇ, ਮੈਂ ਕਹਿੰਦਾ ਸਪੈਸ਼ਲ ਮੇਰੀ ਤੁਹਾਨੂੰ ਰਿਕੁਐਸਟ ਹੈ ਇੱਕ, let's expose them.
Let's expose them ਕਿ ਕਿੰਨੀ ਵਾਰੀ ਇਹ ਇਸ਼ੂ ਹੈ ਜਿਹੜਾ ਇਹ ਰੇਜ਼ ਹੋ ਚੁੱਕਿਆ। ਸਟੇਟ ਗਵਰਨਮੈਂਟ ਇੱਕ ਇੱਕ ਉਹਨਾਂ ਦੀ ਉਹਦੀ ਇੱਕ ਲਿਮਿਟ ਹੈ, it has to be conferred by by the central government. ਤੇ ਸਰਕਾਰ ਤਾਂ ਸੈਂਟਰ 'ਚ ਸੱਤਰਾਂ ਦੇ ਵਿੱਚੋਂ ਪੈਂਤੀ ਚਾਲੀ ਸਾਲ ਇਹਨਾਂ ਦੀ ਰਹੀ ਹੈ, ਪੰਜਾਹ ਸਾਲ ਨਹੀਂ ਕੀਤਾ ਹੈਗਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਥੋੜਾ ਜਿਹਾ ਬੁਲਾ ਕੇ ਇਹਨਾਂ ਦੀ ਮਾੜੀ ਕਲਾਸ ਲਾਓ ਜੀ, ਸਮਝਾਓ ਇਹਨਾਂ ਨੂੰ। ਜਿੱਥੇ ਤੱਕ ਰਹੀ ਗੱਲ ਸੀਚੇਵਾਲ ਸਾਹਿਬ ਦੀ, ਉੱਠ ਕੇ ਚਲੋ ਚਲੇ ਗਏ, ਮੈਂ ਕੱਲ ਬੋਲਿਆ ਨਹੀਂ ਹੈਗਾ ਜੀ। ਦੇਖੋ, ਨਾ ਤਾਂ ਇਸ ਪਾਰਟਿਕੂਲਰ ਮਾਡਲ ਬਾਰੇ ਮੈਂ ਕਹਿਣਾ ਚਾਹੁੰਦਾ ਸੀ ਕਿ ਜੇ ਸੁਣ ਲੈਣ ਬਾਅਦ ਦੇ ਵਿੱਚ, ਨਾ ਤਾਂ ਐਕਸਪਰਟ ਇੰਜੀਨੀਅਰ ਤੁਸੀਂ ਹੋ ਜੀ, ਨਾ ਬਾਜਵਾ ਸਾਹਿਬ ਨੇ, ਨਾ ਮੈਂ ਆ, ਨਾ ਸਾਡੇ ਭੈਣ ਜੀ ਨੇ, ਨਾ ਡਾਕਟਰ ਸਾਹਿਬ ਬੋਲੇ ਨੇ, ਨਾ ਇਹ ਨੇ। ਪਰ ਸਵਾਲ ਇਹ ਹੈ ਵੀ ਇੱਕ ਮਾਡਲ ਜਿਹੜਾ ਕਿ ਪਬਲਿਕਲੀ ਐਕਸੈਪਟਡ ਹੈ, ਮੈਂ ਤਾਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਸੀਗਾ, ਇਹ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਇਹ ਇਹ ਬੇਸਿਕਲੀ ਨਾਮ ਦਾ ਓਵਰ ਰਿਐਕਸ਼ਨ ਸੀਗਾ ਸੀਚੇਵਾਲ, ਕਿਉਂਕਿ ਉਹ ਸਾਡੇ ਰਾਜ ਸਭਾ ਐਮਪੀ ਨੇ, ਇਸ ਕਰਕੇ ਓਵਰ ਰਿਐਕਸ਼ਨ ਸੀਗਾ, ਨਥਿੰਗ ਮੋਰ ਦੈਨ that. ਇਹੀ ਸੇ ਕਾਂਗਰਸ ਦੇ ਵਿੱਚ ਤ੍ਰਿਪਤ ਰਜਿੰਦਰ ਬਾਜਵਾ ਜੀ ਨੂੰ ਪੁੱਛ ਲਓ, ਇਹਨਾਂ ਦੇ ਟਾਈਮ ਦੇ ਵਿੱਚ ਸ਼ੁਰੂ ਹੋਇਆ। ਲਾਡੀ ਜੀ ਉਹਨਾਂ ਨੂੰ ਪੁੱਛ ਲਓ, ਉਹਨਾਂ ਚੱਲੀ ਜਾਂਦਾ ਹੈ। ਸਿਰਫ ਨਾਮ ਦੇ ਓਵਰ ਰਿਐਕਸ਼ਨ ਕਰਕੇ ਕਿ ਸੀਚੇਵਾਲ ਮਾਡਲ ਕੀ ਹੈ, ਮੈਂ ਕਹਿੰਦਾ ਸੀਚੇਵਾਲ ਮਾਡਲ ਵੀ ਛੱਡ ਦਿਓ, ਥਾਪਰ ਮਾਡਲ ਵੀ ਛੱਡ ਦਿਓ, ਪੈਕ ਮਾਡਲ ਵੀ ਛੱਡ ਲਓ, ਬਾਜਵਾ ਮਾਡਲ ਰੱਖ ਲਓ। ਪਰ ਸਵਾਲ ਇਹ ਹੈ, ਉਹਨੂੰ ਟੈਕਨੀਕਲੀ ਤਾਂ ਦੱਸ ਦਿਓ ਉਹ 'ਚ ਫਾਲਟ ਕੀ ਹੈ। ਜੇ ਉਹ ਟੈਕਨੀਕੈਲਿਟੀ ਦੇ ਉੱਪਰ ਬੋਲਦੇ, ਉਹ ਇੰਜੀਨੀਅਰਿੰਗ ਪੁਆਇੰਟ ਆਫ View ਤੋਂ ਬੋਲਦੇ, ਤਾਂ ਤਾਂ ਮੇਰੇ ਸਮਝ ਆਉਂਦਾ। ਪਰ ਆਹ ਇੱਕ ਕਿ ਜੀ ਸੀਚੇਵਾਲ ਕਿਉਂ ਨਾਮ ਕਿਉਂ ਹੈ, so this is this is absurd, this is ridiculous. ਇਸ ਤਰ੍ਹਾਂ ਸਿਰਫ just because of the name you overreact in such a manner, this is ridiculous ਜੀ। ਸੋ ਮੇਰੇ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕਿ ਤੁਹਾਡਾ ਤਾਂ ਚਲੋ ਟਾਈਮ ਵੇਸਟ ਹੁੰਦਾ ਹੁੰਦਾ ਹੀ ਹੈ, ਸਾਡਾ ਸਾਰਿਆਂ ਦਾ ਵੀ ਹੁੰਦਾ ਹੈ, ਪੰਜਾਬ ਦਾ ਸਾਰੇ ਦਾ ਹੁੰਦਾ ਹੈ। ਇਹਨਾਂ ਨੂੰ ਬੁਲਾ ਕੇ ਮਾੜਾ ਮੋਟਾ ਕਲਾਸ ਲਾਓ ਕਿ ਇੰਨੇ ਸੀਨੀਅਰ, ਇੰਨੇ ਸੀਜ਼ਨਡ, ਇੰਨੇ ਪੋਲੀਟੀਕਲੀ ਮੈਚੁਰ ਮੈਚੁਰ ਲੀਡਰ ਨੇ। ਆ ਪਲੀਜ਼ ਜੀ, ਪਲੀਜ਼ ਬਾਈ ਜੀ ਬੋਲੋ, ਮੈਂ ਕਹਿੰਦਾ ਸਾਰਿਆਂ ਦਾ ਆਪਣਾ ਬੋਲਣ ਦਾ ਹੱਕ ਹੈ ਜੀ, but this way overreacting for no reason. Yesterday it was also overreaction ਕਿ ਜੀ ਸੀਚੇਵਾਲ ਮਾਡਲ ਕਿਉਂ। ਯਾਰ ਮੈਂ ਐਗਰੀ ਕਰਦਾ, ਮੈਂ ਖੜ ਕੇ ਸਪੋਰਟ ਕਰਦਾ, ਨੋ ਪ੍ਰੋਬਲਮ, ਬਟ ਤੁਸੀਂ ਉਹਨੂੰ ਇੰਜੀਨੀਅਰਿੰਗ ਪੁਆਇੰਟ ਆਫ View ਤੋਂ, ਉਹਨੂੰ ਉਹਨੂੰ ਟੈਕਨੀਕਲ ਪੁਆਇੰਟ ਆਫ View ਤੋਂ ਤੁਸੀਂ ਉਹ 'ਚ ਡਿਫੈਕਟ ਕੱਢੋ। ਦੱਸੋ ਪਲੀਜ਼ ਦੱਸੋ, ਗੱਲ ਕਰਾਂਗੇ, ਡਿਬੇਟ ਕਰਾਂਗੇ। ਸੋ ਮੇਰੇ ਖਿਆਲ ਦੇ ਵਿੱਚ ਨਾ ਜੀ ਇਸ ਥੋੜਾ ਜਿਹਾ ਇਹਨਾਂ ਨੂੰ ਮਾੜਾ ਮੋਟਾ ਜਾ ਬੁਲਾ ਕੇ ਕਲਾਸ ਲਾਓ ਜੀ ਇਹਨਾਂ ਦੀ।
ਬਹੁਤ ਹੀ ਮੰਦਭਾਗੀ ਗੱਲ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਉਹ ਸਾਡੇ ਗੁਰੂ ਸਾਹਿਬਾਨ ਦਾ ਅਪਮਾਨ ਕਰਦੀ ਆ, ਗੁਰੂ ਨਾਨਕ ਦੇਵ ਜੀ ਦਾ ਅਪਮਾਨ ਕਰਦੀ ਆ, ਸੰਤਾਂ ਦਾ ਅਪਮਾਨ ਕਰਦੀ ਆ, ਕਿਉਂਕਿ ਸੰਤ ਸੀਚੇਵਾਲ ਜੀ ਇਸ ਹਾਊਸ ਦੀ ਜਿਹੜੀ ਇਸ ਹਾਊਸ ਨੂੰ ਰਿਪਰੈਜ਼ੈਂਟ ਕਰਦੇ ਨੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ, ਦੇਸ਼ ਦੀ ਰਾਜ ਸਭਾ ਦੇ ਅੰਦਰ, ਉਹ ਇਸ ਹਾਊਸ ਨੇ ਚੁਣ ਕੇ ਭੇਜੇ ਨੇਗੇ। ਪਰ ਲੇਕਿਨ ਲੀਡਰ ਆਫ the opposition ਜਿਹੜੇ ਨੇਗੇ ਉਹ ਜਾਣ ਬੁੱਝ ਕੇ ਉਹਨਾਂ ਨੇ ਸੰਤ ਜੀ ਦਾ ਅਪਮਾਨ ਕੀਤਾਗਾ। ਬਿਲਕੁਲ ਸਮੁੱਚੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਬਹੁਤ ਇਸ ਤੋਂ ਮੰਦਭਾਗਾ ਗੱਲ ਕੀ ਹੋਊਗੀ ਕਿ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸਥਾਨ ਦੇ ਉੱਤੇ ਜੋ ਸੇਵਾ ਨਿਭਾ ਰਹੇ ਨੇਗੇ ਉਹਨਾਂ ਦਾ ਅਪਮਾਨ ਕਰਦੇ ਨੇਗੇ।
ਸ਼ਰਮ ਆਉਣ ਵਾਲੀ ਗੱਲ ਆ ਤੁਹਾਡੇ ਤੇ, ਨੱਕ ਡੁੱਬ ਕੇ ਮਰ ਜਾਓ। ਇਹ ਪੂਰਾ ਪੰਜਾਬ ਜਾਣਦਾ ਕਿ ਤੁਸੀਂ ਹਮੇਸ਼ਾ ਗੁਰੂਆਂ ਦਾ ਅਪਮਾਨ ਕੀਤਾ, ਤੁਸੀਂ ਗੁਰੂਆਂ ਦਾ ਅਪਮਾਨ ਕੀਤਾ।
ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ ਐਡਰੈਸ ਕੀਤਾ ਜਾਵੇ।
ਤੁਸੀਂ ਤੁਹਾਡੇ ਸਮੇਂ ਅਕਾਲ ਤਖਤ ਤੇ ਅਟੈਕ ਹੋਇਆ।
ਮੰਤਰੀ ਜੀ, ਚੇਅਰ ਨੂੰ ਐਡਰੈਸ ਕਰੋ।
ਕਾਂਗਰਸ ਪਾਰਟੀ ਜਿਹੜੀ ਆ, ਉਹ ਮੈਂ ਸਮਝਦਾ ਸਿੱਖ ਧਰਮ ਵਿਰੋਧੀ ਪਾਰਟੀ ਆ।
ਨੱਕ ਡੁੱਬ ਕੇ ਮਰ ਜਾਓ ਨੂੰ ਡਿਲੀਟ ਕਰ ਦਿੱਤਾ ਜਾਵੇ।
ਹਮੇਸ਼ਾ ਹੀ ਕਾਂਗਰਸ ਪਾਰਟੀ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ, ਗੁਰਦੁਆਰਿਆਂ ਦਾ ਅਪਮਾਨ ਕੀਤਾ, ਹਮੇਸ਼ਾ ਹੀ ਅੱਜ ਤੱਕ ਇਤਿਹਾਸ ਰਿਹਾਗਾ।
ਮੈਂ
ਅੱਜ ਸੰਤਾਂ ਦਾ ਅਪਮਾਨ ਕਰਦੇ ਨੇ।
ਨੋ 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 ਨੋ, ਤੁਹਾਨੂੰ ਸਮਾਂ ਮਿਲਦਾ। ਮੈਨੂੰ ਇਹ ਲੱਗਦਾ ਵੀ ਜਦੋਂ ਵੀ ਕੋਈ ਮਾਨਯੋਗ ਮੈਂਬਰ ਕੋਈ ਆਪਣੀ ਗੱਲ ਕਰਨਾ ਚਾਹੁੰਦਾ ਤਾਂ ਉਹਨੂੰ ਕਰ ਲੈਣ ਦੇਣੀ ਚਾਹੀਦੀ ਹੈ। ਜੇ ਸਾਡੇ ਦੇਸ਼ ਦੇ ਵਿੱਚ ਅਸੀਂ ਕੋਈ ਕਿਸੇ ਸੰਤ ਮਹਾਤਮਾ ਦਾ ਸਨਮਾਨ ਨਹੀਂ ਰੱਖ ਸਕਦੇ ਤੇ ਆਪਾਂ ਨੂੰ ਮੇਰਾ ਖਿਆਲ ਹੈ ਇਸ ਤੋਂ ਮਾੜੀ ਗੱਲ ਵੀ ਕੋਈ ਨਹੀਂ ਹੋ ਸਕਦੀ। ਸੋ ਸੰਤ ਸੀਚੇਵਾਲ ਜੀ ਬਾਰੇ ਜੇ ਤੁਸੀਂ ਤੁਹਾਨੂੰ ਕੋਈ ਇਤਰਾਜ਼ ਸੀ, ਤੁਸੀਂ ਕਹਿਤਾ, ਤੇ ਉਹਨਾਂ ਨੂੰ ਉਹਨਾਂ ਬਾਰੇ ਕੋਈ ਪੋਜ਼ਿਟਿਵ ਗੱਲਾਂ ਕਰਨੀਆਂ ਚਾਹੁੰਦੇ ਆ ਤੇ ਕਰ ਲੈਣ ਦੀ। ਆਪਾਂ ਆਪਣੇ ਕੋਲ ਟਾਈਮ ਹੈ, we have ample time, ਕੋਈ ਗੱਲ ਨਹੀਂ। ਬ- ਸ- ਉਹ ਸੰਤ ਵੀ ਨੇ ਜੇ। ਗਿਆਸਪੁਰਾ ਸਾਹਿਬ,
ਆ ਇਹ ਗੁਰੂ ਨਾਨਕ ਪਾਤਸ਼ਾਹ ਨੂੰ ਗਲਤ ਬੋਲਣ ਵਾਲੇ partap singh bajwa ਸਿੱਖ ਪੰਥ ਤੋਂ ਮਾਫੀ ਮੰਗੇ, ਸਿੱਖ ਕੌਮ ਤੋਂ ਮਾਫੀ ਮੰਗੇ। pratap bajwa ਸਿੱਖ ਕੌਮ ਤੋਂ ਮਾਫੀ ਮੰਗੇ। pratap bajwa ਸਿੱਖ ਕੌਮ ਤੋਂ ਮਾਫੀ ਮੰਗੇ।
ਸਦਨ।